ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਹਾਡੇ ਕੰਮ ਨਹੀਂ ਬਣ ਰਹੇ ਤਾਂ ਇਹ ਵਚਨ ਤੁਹਾਡੇ ਲਈ ਹੈ। ਇਹ ਵਚਨ ਨੂੰ ਤੁਸੀਂ ਸੁਣੋ, ਕਿਉਂਕਿ ਹੇ ਪਰਮੇਸ਼ਰ ਦੇ ਲੋਗੋ, ਆਪਾਂ ਦੇਖਦੇ ਹਾਂ ਸਵੇਰ ਦੀ ਪਹਿਲੀ ਰੋਸ਼ਨੀ ਵੀ ਨੀਲੀ ਹੁੰਦੀ ਹੈ, ਅਸਮਾਨ ਵੀ ਨੀਲਾ ਹੈ, ਸਮੁੰਦਰ ਵੀ ਨੀਲਾ ਹੈ। ਕਿਉਂ? ਕਿਉਂਕਿ ਪਰਮੇਸ਼ਰ ਆਸ ਦੇ ਰੰਗ ਨਾਲ ਸ਼ੁਰੂ ਕਰਦਾ ਹੈ। ਭਾਵੇਂ ਰਾਤ ਕਿੰਨੀ ਵੀ ਕਾਲੀ ਹੋ ਜਾਵੇ, ਪਰ ਸਵੇਰ ਨੀਲੇ ਰੰਗ ਦੇ ਨਾਲ ਹੀ ਆਉਂਦੀ ਹੈ। ਅੱਜ ਹੇ ਪਿਆਰੇ ਭੈਣ ਭਾਈਓ, ਸ਼ਾਇਦ ਤੁਹਾਡੇ ਕੰਮ ਨਹੀਂ ਬਣ ਰਹੇ, ਮਿਹਨਤ ਵੀ ਕਰਦੇ ਹੋ ਪਰ ਨਤੀਜੇ ਤੁਹਾਨੂੰ ਨਹੀਂ ਮਿਲ ਰਹੇ। ਤੁਹਾਡਾ ਦਿਲ ਬਹੁਤ ਦੁਖਦਾ ਹੈ, ਦਿਲ ਬਹੁਤ ਟੁੱਟ ਜਾਂਦਾ ਹੈ, ਪਤਾ ਹੈ। ਪਰ ਪਰਮੇਸ਼ਰ ਦਾ ਵਚਨ ਸਾਨੂੰ ਕੀ ਕਹਿ ਰਿਹਾ ਹੈ, ਕੀ ਸਮਝਾ ਰਿਹਾ ਹੈ? ਯਾਸ਼ਾ ਨਬੀ ਉਸ ਦਾ 43 ਅਧਿਆਇ, ਉਸ ਦਾ 10 ਵਚਨ ਸਾਨੂੰ ਸਮਝਾਉਂਦਾ ਹੈ, ਮੈਂ ਤੇਰੇ ਲਈ ਰਾਹ ਬਣਾਵਾਂਗਾ ਜਿੱਥੇ ਰਾਹ ਨਹੀਂ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਕੁਝ ਚੀਜ਼ਾਂ ਨੂੰ ਆਪਾਂ ਵੇਖਦੇ ਹਾਂ, ਕੁਝ ਚੀਜ਼ਾਂ ਰੁਕੀਆਂ ਨਹੀਂ, ਬਸ ਤਿਆਰ ਹੋ ਰਹੀਆਂ ਹੁੰਦੀਆਂ ਹਨ। ਤੁਹਾਡੀ ਜ਼ਿੰਦਗੀ ਵੀ ਖਤਮ ਨਹੀਂ ਹੋਈ, ਕਿਉਂਕਿ ਪਰਮੇਸ਼ਰ ਸਾਡੇ ਵਿਸ਼ਵਾਸ ਨੂੰ ਵੇਖਦਾ ਹੈ, ਸਾਨੂੰ ਪਰਖਦਾ ਹੈ। ਕਈ ਵਾਰ ਪਰਮੇਸ਼ਰ ਤੁਹਾਡੇ ਕੰਮ ਇਸ ਲਈ ਨਹੀਂ ਬਣਨ ਦਿੰਦਾ ਕਿਉਂਕਿ ਉਹ ਤੁਹਾਡਾ ਦਿਲ ਪਹਿਲਾਂ ਮਜ਼ਬੂਤ ਕਰ ਰਿਹਾ ਹੁੰਦਾ ਹੈ। ਕਿਉਂ? ਕਿਉਂਕਿ ਜਦੋਂ ਪ੍ਰਭੂ ਦੀ ਬਰਕਤ, ਵੱਡੀ ਆਸ਼ੀਸ਼ ਤੁਹਾਡੇ ਜੀਵਨ ਵਿੱਚ ਹੁੰਦੀ ਹੈ, ਪਹਿਲਾਂ ਤੁਹਾਡੇ ਜੀਵਨਾਂ ਦੇ ਵਿੱਚ ਉਹ ਸਮਰੱਥ ਬਣਾਈ ਜਾਂਦੀ ਹੈ। ਤੁਸੀਂ ਸੋਚਦੇ ਹੋ ਇਹ ਮੇਰੇ ਨਾਲ ਹੀ ਕਿਉਂ? ਪਰ ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਉਪਦੇਸ਼ਕ ਦੀ ਪੋਥੀ ਉਸ ਦਾ 3 ਅਧਿਆਇ ਉਸ ਦਾ 11 ਵਚਨ ਸਾਨੂੰ ਕੀ ਕਹਿ ਰਿਹਾ ਹੈ? ਇਹ ਮੇਰਾ ਸਮਾਂ ਪੂਰਨ ਹੈ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਹਾਨੂੰ ਸੰਸਾਰ ਦੇ ਵਿੱਚ, ਤੁਹਾਡੇ ਆਲੇ ਦੁਆਲੇ ਦੇ ਵਿੱਚ ਤੁਹਾਨੂੰ ਕਹਿ ਰਹੇ ਹਨ ਕਿ ਤੂੰ ਫੇਲ ਹੋ ਗਿਆ, ਤੇਰੇ ਨਾਲ ਕੁਝ ਨਹੀਂ ਹੋਣਾ, ਤੈਨੂੰ ਤੇਰੀ ਕਿਸਮਤ ਨਹੀਂ ਮਿਲ ਰਹੀ, ਪਰ ਪਰਮੇਸ਼ਰ ਦਾ ਵਚਨ ਸਾਨੂੰ ਕਹਿੰਦਾ ਹੈ, ਤੂੰ ਚੁਣਿਆ ਹੋਇਆ ਹੈ, ਮੈਂ ਤੇਰਾ ਭਵਿੱਖ ਲਿਖ ਰਿਹਾ ਹਾਂ। ਰੁਕਾਵਟ ਨਹੀਂ, ਤੁਹਾਡੇ ਜੀਵਨ ਦੀ ਤਿਆਰੀ, ਕਾਮਯਾਬੀ ਦੀ ਤਿਆਰੀ ਚੱਲ ਰਹੀ ਹੈ। ਕਿਉਂਕਿ ਤੁਸੀਂ ਕਈ ਵਾਰ ਆਪਣੇ ਦਿਲ ਨੂੰ ਪੁੱਛਦੇ ਹੋ ਕਿ ਮੈਨੂੰ ਵਿਸ਼ਵਾਸ ਸੱਚਮੁੱਚ ਹੈ ਜਾਂ ਮੈਂ ਸਿਰਫ ਇਹ ਨਤੀਜਾ ਚਾਹੁੰਦਾ ਹਾਂ। ਜਦੋਂ ਵਿਸ਼ਵਾਸ ਸਾਡੇ ਅੰਦਰ ਸੱਚਾ ਹੁੰਦਾ ਹੈ, ਚੁੱਪ ਵਿੱਚ ਵੀ ਸ਼ਾਂਤੀ ਹੁੰਦੀ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਵਿਸ਼ਵਾਸ ਦੇ ਨਾਲ ਬੋਲੋ ਕਿ ਮੇਰਾ ਸਮਾਂ ਆ ਰਿਹਾ ਹੈ, ਪਰਮੇਸ਼ਰ ਮੇਰੇ ਲਈ ਕੰਮ ਕਰ ਰਿਹਾ ਹੈ, ਮੈਂ ਹਾਰਿਆ ਨਹੀਂ, ਮੈਂ ਬਣ ਰਿਹਾ ਹਾਂ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਸੁਣੋ, ਭਾਵੇਂ ਤੁਸੀਂ ਕਿਸੇ ਵੀ ਕੋਨੇ ਵਿੱਚ ਹੋ, ਪ੍ਰਭੂ ਦਾ ਕੰਮ ਤੁਹਾਡੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ। ਰੁਕੋ ਨਹੀਂ, ਟੁੱਟੋ ਨਹੀਂ, ਵਿਸ਼ਵਾਸ ਨਾਲ ਚੱਲਦੇ ਰਹੋ। ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਵੱਡੀ ਬਰਕਤ, ਵੱਡੀ ਆਸ਼ੀਸ਼ ਅਤੇ ਵੱਡੀ ਕਾਮਯਾਬੀ ਤੁਹਾਡੇ ਜੀਵਨਾਂ ਦੇ ਵਿੱਚ ਦੇਵੇ। ਆਮੇਨ।